ਪਾਤਸ਼ਾਹ ਕਿਰਪਾ ਕਰਨ ਕਿ ਸਮੇਂ ਦੇ ਅਨੁਸਾਰ ਜਿਉਂ-ਜਿਉਂ ਕਲਯੁਗ ਦੀ ਬੜ੍ਹਤ ਹੋ ਰਹੀ ਹੈ, ਤਿਉਂ-ਤਿਉਂ ਸਾਡੀਆਂ ਜਿਹੜੀਆਂ ਬੁੱਧੀਆਂ ਨੇ ਦਿਨੋਂ ਦਿਨ ਮਾੜੇ ਕਰਮਾਂ ਦੇ ਅਧੀਨ ਹੋਈ ਜਾ ਰਹੀਆਂ ਨੇ। ਅੱਜ ਘੱਟ ਸਨ, ਕੱਲ੍ਹ ਨੂੰ ਜ਼ਿਆਦੀਆਂ, ਹਰ ਤਰ੍ਹਾਂ ਦੇ ਮਾੜੇ ਕਰਮ ਦੇ ਅਧੀਨ, ਕ੍ਰੋਧ ਦੇ ਵੀ ਅਧੀਨ, ਕਾਮ ਦੇ ਵੀ ਅਧੀਨ, ਮੋਹ ਦੇ ਵੀ ਅਧੀਨ ਹੈ, ਈਰਖਾ ਦਵੈਸ਼ ਦੇ ਵੀ ਅਸੀਂ ਅਧੀਨ ਹੈ। ਇਤਨੀ ਅਧੀਨਤਾ ਹੀ ਹੋ ਗਈ ਉਹਨਾਂ ਦੇ, ਕਿਉਂਕਿ ਜਿਹਦੇ ਅਧੀਨ ਹੋਵੋਗੇ ਉਹਨੇ ਆਪਣਾ ਦਬਾਅ ਬਣਾ ਕੇ ਰੱਖਣਾ ਹੈ, ਉਹਨੇ ਤੁਹਾਨੂੰ ਕਿਸੇ ਪਾਸੇ ਨੂੰ ਹੋਣ ਨਹੀਂ ਦੇਣਾ। ਹੁਣ ਇਹਨਾਂ ਚੀਜ਼ਾਂ ਨੇ ਸਾਡੇ ਉੱਤੇ ਆਪਣਾ ਪੂਰਨ ਦਬਾਅ ਬਣਾ ਲਿਆ ਹੈ। ਉਸ ਦਾ ਕਾਰਨ ਕੀ ਹੋਇਆ? ਜੋ ਆਪ ਜੀਆਂ ਨੇ ਅੱਜ ਇਸ ਅਸ਼ਟਪਦੀ ਦੇ ਪਦੇ ਦੇ ਵਿੱਚ ਸਰਵਣ ਕੀਤਾ ਹੈ ਕਿ ਸੰਗ ਸਹਾਈ ਸੋ ਆਵੇ ਨਾ ਚੀਤ। ਜਿਹੜਾ ਸਾਡਾ ਮਦਦਗਾਰ ਹੈ, ਜਿਸ ਨੇ ਸਾਡੀ ਬਾਂਹ ਫੜਨੀ ਹੈ, ਜਿਸ ਨੇ ਸਾਨੂੰ ਆਨੰਦ ਦੇਣਾ ਹੈ, ਜਿਸ ਨੇ ਸਾਨੂੰ ਖੇੜਾ ਦੇਣਾ ਹੈ, ਜਿਸ ਨੇ ਇੱਥੇ ਵੀ ਤੇ ਅੱਗੇ ਵੀ ਸਾਡੀ ਮਦਦ ਕਰਨੀ ਹੈ, ਲੇਕਿਨ ਮਾੜੇ ਕਰਮਾਂ ਦਾ ਇਤਨਾ ਦਬਾਅ ਹੋ ਗਿਆ ਕਿ ਉਹ ਸਾਡੇ ਚਿੱਤ ਦੇ ਚਿੰਤਨ ਵਿੱਚ ਆ ਹੀ ਨਹੀਂ ਰਿਹਾ ਹੈ। ਬਾਕੀ ਸਭ ਕੁਝ ਸਾਰਾ ਦਿਨ ਸਾਡੇ ਚਿੰਤਨ ਵਿੱਚ ਆ ਰਿਹਾ, ਸਾਡੀ ਸੋਚ ਵਿੱਚ ਆ ਰਿਹਾ, ਸਾਡੀ ਪਕੜ ਵਿੱਚ ਆ ਰਿਹਾ ਹੈ, ਪਰ ਜਿਸ ਨੇ ਮਦਦ ਕਰਨੀ ਉਹ ਸਾਡੇ ਚਿੰਤਨ ਵਿੱਚ ਨਹੀਂ ਆ ਰਿਹਾ ਹੈ। ਪਾਤਸ਼ਾਹ ਕਹਿੰਦੇ ਕਿ ਸੰਗ ਸਹਾਈ ਸੋ ਆਵੇ ਨਾ ਚੀਤ। ਸੰਗ ਕੌਣ ਹੈ? ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਕੋਈ ਵੀ ਮਦਦਗੀਰ ਨਹੀਂ ਹੈ, ਪਾਤਸ਼ਾਹ ਕਹਿੰਦੇ ਉੱਥੇ ਨਾਮ ਤੇਰਾ ਮਦਦਗੀਰ ਹੈ। ਪਰ ਸਾਰਾ ਦਿਨ ਇਸੇ ਤਰ੍ਹਾਂ ਲੰਘ ਜਾਂਦਾ ਹੈ, ਉਸ ਨਾਮ ਸਿਮਰਨ ਅਭਿਆਸ ਦੇ ਵਿੱਚ 2 ਘੰਟੇ ਵੀ ਸਾਡੇ ਕੋਲੋਂ ਬੈਠਿਆ ਨਹੀਂ ਜਾਂਦਾ ਹੈ ਕਿ ਅਸੀਂ ਅਭਿਆਸ ਕਰੀਏ। ਇਸ ਕਰਕੇ ਕਿ ਸੰਗ ਸਹਾਈ ਸੋ ਆਵੇ ਨਾ ਚੀਤ।